ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਵੰਦੇ ਮਾਤਰਮ।
ਵੰਦੇ ਮਾਤਰਮ।
ਵੰਦੇ ਮਾਤਰਮ।
ਵੰਦੇ ਮਾਤਰਮ।
ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਹਿੰਦੁਸਤਾਨ ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ।
ਹਾਂਜੀ ਚੀਕੂ ਜੀ।
ਸਾਰੇ ਗੋਨਿਆਣਾ ਮੰਡੀ ਵੱਲੋਂ ਸਾਰੇ ਐਮਸੀ ਜੀ, ਸੰਦੀਪ ਜੀ, ਨਰੇਸ਼ ਜੀ, ਰੋਮਾ ਜੀ, ਸ਼ਿੰਕੂ ਜੀ, ਬਿੰਟਾ ਜੀ, ਸੋਹਣ ਲਾਲ ਜੀ, ਸਾਡੇ ਪ੍ਰਧਾਨ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੋ ਪਹਿਲਗਾਮ ਵਿੱਚ ਹਿੰਦੂਆਂ ਦੀ ਹੱਤਿਆ ਹੋਈ ਹੈ, ਉਹ ਬਹੁਤ ਹੀ ਸ਼ਰਮਨਾਕ ਘਟਨਾ ਹੈ, ਜਿਸ ਕਾਰਨ ਸਾਰੇ ਦੇਸ਼ ਨੂੰ ਬਹੁਤ ਜ਼ਿਆਦਾ ਦੁੱਖ ਹੈ। ਇੱਕ ਹਿੰਦੂ ਸਿੱਖ ਏਕਤਾ ਨੂੰ ਭੰਗ ਕਰਨ ਦੀ ਅੱਤਵਾਦੀਆਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਮੋਦੀ ਜੀ ਤੇ ਅਮਿਤ ਸ਼ਾਹ ਤੋਂ ਮੰਗ ਕਰਦੇ ਹਾਂ, ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਸਮਾਪਤ ਕਰ ਦਿੱਤਾ ਜਾਵੇ।
ਯਾਤਰਾ ਸ਼ੁਰੂ ਹੋ ਰਹੀ ਹੈ ਵੀ ਇਹ ਕੀਤਾ ਮਤਲਬ ਕਿ ਮਾੜਾ ਕੀਤਾ ਇਹ?
ਇਹ ਮੇਨ ਤਾਂ ਉਹਨਾਂ ਦਾ ਵੇਖੋ, ਅੱਤਵਾਦੀਆਂ ਦਾ ਕੰਮ ਅਮਰਨਾਥ ਯਾਤਰਾ ਰੋਕਣ ਦਾ ਹੀ ਹੈ ਜੀ।
ਅੱਛਾ ਜੀ।
ਇਹ ਤੁਹਾਨੂੰ ਵੀ ਪਤਾ ਵੀ ਅਮਰਨਾਥ ਯਾਤਰਾ ਕਾਫੀ ਟਾਈਮ ਤੋਂ ਸਫਲਤਾਪੂਰਵਕ ਚੱਲ ਰਹੀ ਸੀਗੀ, ਪਾਕਿਸਤਾਨ ਨੂੰ ਭੁੱਖ ਨੰਗ ਨਾਲ ਘੁਲ ਰਹੀ ਹੈ ਜੀ। ਉਹਨਾਂ ਨੇ ਕੁਝ ਆਪਦੇ ਹੁਣ ਮੰਗ ਪੂਰੀਆਂ ਕਰਨ ਵਾਸਤੇ ਅੱਤਵਾਦੀ ਹਮਲੇ ਸ਼ੁਰੂ ਕਰਤੇ, ਪਰ ਸਾਡੇ ਹਿਸਾਬ ਨਾਲ ਹੁਣ ਹਿੰਦੁਸਤਾਨ ਨੂੰ ਪਾਕਿਸਤਾਨ ਤੇ ਕਬਜ਼ਾ ਕਰ ਲੈਣਾ ਚਾਹੀਦਾ ਜੀ।
ਇਹ ਬ੍ਰਦਰ, ਕਾਰਨ ਕੀ ਹੈ? ਇਹ ਬੈਨਰ ਫੜਨ ਦਾ ਕਾਰਨ ਕੀ ਹੈ?
ਇਹ ਮਮਤਾ
ਸਪੈਸ਼ਲ ਇਹ ਤਸਵੀਰਾਂ ਹੀ ਫੜੀਆਂ ਗਈਆਂ, ਇਹਨਾਂ ਦੇ ਪਿੱਛੇ ਰੀਜ਼ਨ ਕੀ ਹੈ?
ਉਧਰ ਵਿਖਾ ਦੇ। ਮਮਤਾ ਬੈਨਰਜੀ ਦਾ ਆਏ ਆ ਜੀ। ਮਮਤਾ ਬੈਨਰਜੀ ਨੇ ਬੰਗਾਲ ਵਿੱਚ ਹਿੰਦੂਆਂ ਦੀ ਉਹ ਦੁਰਗਤੀ ਕਰ ਰੱਖੀ ਹੈ ਜੀ, ਜੋ ਕਿਸੇ ਨੇ ਨਹੀਂ ਕੀਤੀ ਜੀ। ਹਿੰਦੂਆਂ ਦਾ ਮਮਤਾ ਬੈਨਰਜੀ ਨੇ ਬੰਗਾਲ 'ਚ ਬੁਰਾ ਹਾਲ ਕਰ ਰੱਖਿਆ ਜੀ। ਇੱਕ ਪਾਕਿਸਤਾਨ ਦਾ ਸੀ ਉਹ ਫੜਿਆ ਜੀ, ਜਿਹੜਾ ਚੀਫ ਹੈ ਜੀ। ਇੱਕ ਪਾਕਿਸਤਾਨ ਦਾ ਉਹ ਹੈ ਜੀ ਆਪਣਾ ਕੀ ਕਹਿੰਦੇ ਪ੍ਰਧਾਨ ਮੰਤਰੀ ਹੈ ਜੀ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਅੱਗ ਲਾਵਾਂਗੇ ਜੀ ਇੱਥੇ।
ਇਸ ਸੰਬੰਧੀ ਬਿੰਟਾ ਜੀ ਕੋਈ ਮੰਗ ਪੱਤਰ ਵੀ ਦੇਣ ਜਾ ਰਹੇ ਹੋ?
ਮੰਗ ਪੱਤਰ ਤਾਂ ਅਸੀਂ ਮੈਂ ਕਰਕੇ ਸਾਰੀ ਟੀਮ ਵੱਲੋਂ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ, ਪਰ ਜੋ ਇਹ ਘਟਨਾ ਬਹੁਤ ਮੰਦਭਾਗਾ ਕੰਮ ਹੋਇਆ ਹੈ। ਦੇਖੋ, ਚੁਣ ਕੇ ਇੱਕ ਇੱਕ ਚੁਣ ਕੇ ਬੰਦਾ ਹਿੰਦੂ ਧਰਮ ਨੂੰ ਜਾਂ ਬਿਲੋਂਗ ਕਰਦਾ ਹੈ, ਉਹਦੀ ਹੱਤਿਆ ਕੀਤੀ ਗਈ ਹੈ। 16 ਤਰੀਕ ਦਾ ਇੱਕ ਜਵਾਕ ਦਾ ਵਿਆਹ ਹੋਇਆ ਸੀ ਬੱਚੇ ਦਾ, ਤੇ 22 ਤਰੀਕ ਨੂੰ ਉਹਦੀ ਡੈਥ ਹੋ ਗਈ। ਦੇਖੋ, ਬੱਚਾ ਇੱਕ ਇੰਜੋਏ ਕਰਨ ਗਿਆ ਉੱਥੇ ਤੇ ਘਰੇ ਲਾਸ਼ ਘਰੇ ਵਾਪਸ ਆਵੇ, ਐਦੂੰ ਵੱਡਾ ਦੁੱਖ ਕੋਈ ਨਹੀਂ ਜੀ ਉਹਦੇ ਮਾਪੇ ਵਾਸਤੇ। ਜੋ ਇਹ ਕਾਰਨਾਮਾ ਕੀਤਾ ਜੀ, ਮੋਦੀ ਸਾਹਿਬ ਨੂੰ ਬੇਨਤੀ ਹੈ, ਅਮਿਤ ਸ਼ਾਹ ਨੂੰ ਬੇਨਤੀ ਹੈ, ਨਾ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਉਧਰ ਪੁੱਛ ਲੈ।
ਭਾਈਚਾਰਾ ਇੱਥੇ ਇਕੱਠਾ ਹੋਇਆ। ਇੱਥੇ ਆਪਣੇ ਸੰਦੀਪ ਕੁਮਾਰ ਜੀ ਐਮਸੀ, ਆਪਣੇ ਸੀਨੀਅਰ ਮੀਤ ਪ੍ਰਧਾਨ ਜੀ ਰਕੇਸ਼ ਕੁਮਾਰ ਰੋਮਾ ਜੀ, ਇੱਧਰ ਨਰੇਸ਼ ਤੱਕ ਅਪੀਲ ਕਰਨਾ ਚਾਹੋਗੇ?
ਮੈਸੇਜ ਤਾਂ ਇਹ ਹੈ, ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ।
ਜੀ।
ਸਖਤ ਸ਼ਬਦਾਂ 'ਚ ਅਸੀਂ ਇਹਦੀ ਨਿਖੇਧੀ ਕਰਦੇ ਹਾਂ।
ਜੀ।
ਤੇ ਜਿਹੜੇ ਬੰਦਿਆਂ ਨੇ ਵੀ ਇਹ ਕੋਈ ਕਾਰਵਾਈ ਕੀਤੀ ਹੈ, ਉਹਨਾਂ ਦਾ ਮਤਲਬ ਜਿਹੜਾ ਜਵਾਬ ਹੈ ਉਸੇ ਢੰਗ ਨਾਲ ਹੀ ਦਿੱਤਾ ਜਾਵੇ ਜਿਸ ਢੰਗ ਉਹਨਾਂ ਨੇ ਸਾਡੇ ਨਾਲ।
ਜੀ। ਜੀ, ਹਾਂਜੀ ਨਰੇਸ਼ ਜੀ।
ਅਸੀਂ ਜਿਹੜੀ ਪਹਿਲਗਾਮ 'ਚ ਜਿਹੜੀ ਘਟਨਾ ਹੋਈ ਹੈ, ਇਹਦੀ ਬਹੁਤ ਨਿੰਦਾ ਕਰਦੇ ਹਾਂ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਭਾਰਤ ਦੇਸ਼ ਇੱਕ ਸ਼ਾਂਤੀ ਪ੍ਰਿਆ ਦੇਸ਼ ਹੈ।
ਜੀ।
ਇਹ ਪਹਿਲ ਕਿਸੇ ਤੇ ਕਰਦਾ ਨਹੀਂਗਾ।
ਜੀ।
ਪਰ ਜੇ ਕੋਈ ਇਹੋ ਜਿਹੀਆਂ ਘਟਨਾਵਾਂ ਕਰਦੇ ਆ, ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਖਤਮ ਹੀ ਕਰ ਦਿੱਤਾ ਜਾਵੇ। ਅਸੀਂ ਇਸ ਗੱਲ ਦੀ ਪੁਰਜ਼ੋਰ ਅਪੀਲ ਕਰਦੇ ਹਾਂ।
ਸੰਦੀਪ ਕੁਮਾਰ ਜੀ, ਅਖੰਡਤਾ ਬਾਰੇ, ਭਾਰਤ ਦੀ ਅਖੰਡਤਾ ਬਾਰੇ ਕੀ ਕਹੋਗੇ?
ਭਾਰਤ ਦੀ ਅਖੰਡਤਾ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਸੋ ਮੈਂ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮੈਂ ਬੇਨਤੀ ਕਰਦਾ ਕਿ ਜੋ ਇਹ ਅੱਤਵਾਦੀ ਹਮਲਾ ਹੋਇਆ ਹੈ, ਉਹਨਾਂ ਅੱਤਵਾਦੀਆਂ ਖਿਲਾਫ ਜੋ ਸਖਤ ਤੋਂ ਸਖਤ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇ, ਅਮਲ 'ਚ ਲਿਆਂਦੀ ਜਾਵੇ।
भारत माता की! ਬੋਲੋ ਯਾਰ ਸਾਰੇ, भारत माता की! भारत माता की! भारत माता की! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਇਹ ਉੱਪਰ ਉੱਪਰ ਰੱਖੀ ਚੱਲੋ।
ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! भारत माता की जय! भारत माता की जय! भारत माता की
जय! ਵੰਦੇ
ਮਾਤਰਮ।
ਜੰਮੂ ਕਸ਼ਮੀਰ ਹੋਇਆ ਹੈ, ਉਹਨੂੰ ਲੈ ਕੇ ਅਲਰਟ ਜਾਰੀ ਰੱਖਿਆ ਗਿਆ ਹੈ। ਤੇ ਇੱਥੇ ਗੋਨਿਆਣਾ ਮੰਡੀ 'ਚ ਕੀ ਪ੍ਰਬੰਧ ਕੀਤੇ ਹੋਏ ਆ ਵੀ ਬਠਿੰਡਾ ਜ਼ਿਲ੍ਹਾ ਵੱਲੋਂ ਕਿਸ ਤਰ੍ਹਾਂ ਪ੍ਰਬੰਧ ਹੈ?
ਸਾਡੀ ਭਾਰੀ ਲੈਵਲ ਤੇ ਫੋਰਸ ਤੈਨਾਤ ਹੈ ਜੀ।
ਅੱਛਾ ਜੀ।
ਨਾਕਾਬੰਦੀ ਕੀਤੀ ਹੋਈ ਹੈ, ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਲਗਾਤਾਰ ਚੈਕਿੰਗ ਕਰ ਰਹੇ ਹਾਂ, ਸਰਚ ਕਰ ਰਹੇ ਹਾਂ।
ਤੇ ਜਿਹੜੇ ਤੁਹਾਨੂੰ ਸ਼ੱਕੀ ਆਦਮੀ ਜਿਹੜੇ ਕੋਈ ਇੱਥੇ ਆ ਕੇ ਰਹਿ ਰਹੇ ਹੈ, ਉਹਨਾਂ ਦੀ ਕੋਈ ਚੈਕਿੰਗ ਹੋ ਰਹੀ ਹੈ?
ਹਾਂਜੀ, ਹਾਂਜੀ, ਉਹਨਾਂ ਦੀ ਵੀ ਚੈੱਕ ਕਰ ਰਹੇ ਹਾਂ।
ਕੋਈ ਹੋਟਲ ਜਾਂ ਕੋਈ ਜਿਵੇਂ ਢਾਬੇ ਤੇ ਕਿਤੇ ਆ ਕੇ ਕਿਸੇ
ਹਾਂਜੀ, ਹਾਂਜੀ, ਉਹ ਵੀ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ।
ਅੱਛਾ ਜੀ। ਤੇ ਨਾਕਾਬੰਦੀ ਵੀ ਚੱਲ ਰਹੀ ਹੈ ਇੱਥੇ, ਗਸ਼ਤ ਵੀ ਹੋ ਰਹੀ ਹੈ?
ਹਾਂਜੀ, ਹਾਂਜੀ।
ਅੱਛਾ ਜੀ।
ਕੋਈ ਸਪੈਸ਼ਲ ਬਾਹਰੋਂ ਕੋਈ ਫੋਰਸ ਦੀ ਵੀ ਮੰਨ ਲਓ ਵਾਧਾ ਕੀਤਾ ਗਿਆ ਇਸ?
ਹਾਂਜੀ, ਮੰਗ ਕੀਤੀ, ਆ ਰਹੇ ਆ ਜੀ ਮੁਲਾਜ਼ਮ ਵੀ।
ਅੱਛਾ, ਰਾਤ ਨੂੰ ਨਾਕਾ ਰਹੇਗਾ?
ਹਾਂਜੀ, ਰਾਤ ਨੂੰ।
ਕਿਹੜੇ ਕਿਹੜੇ ਪੁਆਇੰਟਾਂ ਤੇ ਰਹੇਗਾ ਜੀ?
ਇੱਕ ਤਾਂ ਬੱਸ ਸਟੈਂਡ ਹੈ ਜੀ।
ਅੱਛਾ ਜੀ।
ਇੱਕ ਰੇਲਵੇ ਸਟੇਸ਼ਨ।
ਅੱਛਾ ਜੀ।
ਹਾਂਜੀ।